ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਉੱਪਰ। ਅੱਜ ਆਪਾਂ ਇਹੋ ਜਿਹੀ ਡਿਸ਼ ਬਣਾਵਾਂਗੇ ਜਿਹੜੀ ਕਿ ਆਪਾਂ ਨੂੰ ਮਤਲਬ ਜਦੋਂ ਚਟਪਟਾ ਖਾਣ ਨੂੰ ਮਨ ਕਰੇ ਨਾ ਤਾਂ ਬਹੁਤ ਜਲਦੀ ਬਣ ਜਾਂਦੀ ਆ ਅਤੇ ਬਿਨਾਂ ਕਿਸੇ ਤੇਲ ਤੋਂ ਤਲੇ ਤੋਂ ਆਪਾਂ ਬਣਾਵਾਂਗੇ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਇੱਕ ਗਲਾਸ ਪਾਣੀ ਦਾ ਲੈ ਲੈਣਾ, ਉਹਦੇ ਵਿੱਚ ਆਪਾਂ ਚਾਰ bred ਲੈ ਲੈਣੇ ਆ ਅਤੇ ਜਦੋਂ ਪਾਣੀ ਥੋੜ੍ਹਾ ਜਿਹਾ ਉਬਲਣਾ ਸਟਾਰਟ ਕਰਦੇ ਉਦੋਂ ਆਪਾਂ ਇਹਦੇ ਵਿੱਚ bred ਪਾ ਦੇਣੇ ਆ। ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੂੰ ਜਦੋਂ ਫੇਹੇ ਜੇ ਜਾਣ ਨਾ ਅਤੇ ਥੋੜ੍ਹੇ ਨਰਮ ਪੈ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾ ਦੇਣਾ ਚਿੱਲੀ ਫਲੈਕਸ ਅਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਗਾ ਪਾਣੀ ਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਇੱਦਾਂ ਮਿਕਸ ਕਰਦੇ ਜਾਵਾਂਗੇ, ਬਹੁਤ ਜਲਦੀ ਇਹ ਮਿਕਸ ਹੋ ਜਾਣਗੇ ਇਹਦੇ ਵਿੱਚ ਅਤੇ ਆਪਣੇ ਕੋਲ ਇਹ ਗਾੜਾ ਜਿਹੜਾ ਬੈਟਰ ਉਹ ਬਣ ਕੇ ਤਿਆਰ ਹੋ ਜੂ ਇਸ ਤਰ੍ਹਾਂ ਦਾ। ਅਤੇ ਸਾਰੇ ਦੇਖੋ ਇਹਦਾ ਜਿਹੜਾ bred ਨੇ ਬਿਲਕੁਲ ਚੂਰਾ ਜਿਹਾ ਬਣ ਗਏ। ਅਤੇ ਹੁਣ ਆਪਾਂ ਇਹਨੂੰ ਕੀ ਕਰਨਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਗੈਸ ਆਪਾਂ ਬੰਦ ਕਰ ਲੈਣਾ ਗਾ ਅਤੇ ਇਹਨੂੰ ਠੰਡਾ ਥੋੜ੍ਹਾ ਜਿਹਾ ਕਰ ਲੈਣਾ। ਅਤੇ ਇਹਦੇ ਵਿੱਚ ਹੁਣ ਆਪਾਂ ਬਾਕੀ ਦੀਆਂ ਸਬਜ਼ੀਆਂ ਪਾਵਾਂਗੇ। ਜਿਹੜੇ ਜਿਹੜੇ ਤੁਹਾਡੇ ਕੋਲੇ ਸਬਜ਼ੀਆਂ ਨੇ ਉਹ ਪਾ ਦਿਓ ਇਹਦੇ ਵਿੱਚ। ਜਿਵੇਂ ਮੇਰੇ ਕੋਲੇ ਪਿਆਜ਼ ਬਰੀਕ ਕੱਟੇ ਹੋਏ ਉਹ ਪਾਤੇ, ਨਾਲ ਟਮਾਟਰ ਬਰੀਕ ਕੱਟ ਕੇ ਪਾ ਦਿਓ। ਜਿਹੜੀਆਂ ਸਬਜ਼ੀਆਂ ਬੱਚੇ ਨਹੀਂ ਖਾਂਦੇ ਜਾਂ ਘਰ ਦੇ ਨਹੀਂ ਖਾਂਦੇ ਉਹ ਤੁਸੀਂ ਪਾ ਸਕਦੇ ਹੋ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਜਾਂ ਵੱਡਿਆਂ ਨੂੰ ਹੈ ਨਾ ਵੀ ਆਹ ਸਬਜ਼ੀ ਮੈਨੂੰ ਪਸੰਦ ਨਹੀਂ, ਪਰ ਆਪਾਂ ਉਹਨੂੰ ਬਰੀਕ ਕਰਕੇ ਵਿੱਚ ਪਾ ਸਕਦੇ ਹਾਂ। ਜਿਵੇਂ ਸ਼ਿਮਲਾ ਮਿਰਚ ਹੋਈ ਤਾਂ ਮੈਂ ਇਹਦੇ ਵਿੱਚ ਗਾਜਰਾਂ ਕੱਦੂਕਸ ਕਰਕੇ ਪਾਤੀਆਂ, ਗੋਭੀ ਕੱਦੂਕਸ ਕਰਕੇ ਪਾਤੀ। ਇਸ ਤਰ੍ਹਾਂ ਜਿਹੜੀਆਂ ਬਾਕੀ ਦੀਆਂ ਸਾਰੀਆਂ ਸਬਜ਼ੀਆਂ ਵੀ ਹੋਰ ਜਿਹੜੀਆਂ ਤੁਹਾਡੇ ਕੋਲ ਜੋ ਵੀ ਅਵੇਲੇਬਲ ਹੋਣ ਉਹ ਪਾ ਦਿਓ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਹੈਗੇ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਧਨੀਆ, ਇਹ ਤੁਹਾਡੀ ਮਰਜ਼ੀ ਹੈ ਪਾਉਣਾ ਨਹੀਂ ਪਾਉਣਾ। ਅਤੇ ਇਹਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲੈਣਾ ਗਾ ਅਤੇ ਇਹਦਾ ਬੈਟਰ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਬਣ ਜਾਣਾ, ਟੇਸਟ ਵੀ ਬਹੁਤ ਵਧੀਆ ਬਣੂਗਾ। ਮੈਂ ਤੁਹਾਨੂੰ ਦੱਸਦੀ ਹਾਂ, ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਕਿਉਂਕਿ ਮੈਂ ਇੱਦਾਂ ਛੋਟੇ ਛੋਟੀਆਂ ਜਿਹੜੀਆਂ ਸੌਖੀਆਂ ਸੌਖੀਆਂ ਰੈਸਪੀਆਂ ਤੁਹਾਨੂੰ ਦੱਸਦੀ ਰਹਿੰਦੀ ਹਾਂ, ਟਾਈਮ ਦੀ ਕਮੀ ਹੋਣ ਕਾਰਨ ਕਈ ਵਾਰੀ ਮਤਲਬ ਲੇਟ ਪਾਉਂਦੀ ਹਾਂ ਵੀਡੀਓ, ਪਰ ਪਾ ਦਿੰਦੀ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਥੋੜ੍ਹਾ ਜਿਹਾ ਚੌਲਾਂ ਦਾ ਆਟਾ। ਜੇ ਤੁਸੀਂ ਚੌਲਾਂ ਦਾ ਆਟਾ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇੱਥੇ ਸੂਜੀ ਵੀ ਪਾ ਸਕਦੇ ਹੋਗੇ। ਅਤੇ ਨਾਲ ਮੈਂ ਥੋੜ੍ਹੀ ਜਿਹੀ ਪਾ ਲਈ ਸੂਜੀ, ਇਹ ਤੁਸੀਂ ਜ਼ਿਆਦਾ ਨਹੀਂ ਪਾਉਣੀ, ਆਪਾਂ ਨੇ ਇੱਕ ਇੱਕ ਕੜਛੀ ਹੋਈ ਪਾਈ ਆ। ਅਤੇ ਚੌਲਾਂ ਦਾ ਆਟਾ ਪਾ ਲਿਆ ਇੱਕ ਕੜਛੀ, ਇੱਕ ਕੜਛੀ ਸੂਜੀ ਪਾ ਲਈ। ਜੇ ਤੁਸੀਂ ਮਤਲਬ ਕੌਲੀ ਲੈ ਲਓ ਚਾਹੇ ਛੋਟੀ, ਅਤੇ ਜੇਕਰ ਤੁਹਾਡੇ ਕੋਲੇ ਚੌਲ ਦਾ ਆਟਾ ਨਹੀਂ ਹੈਗਾ ਤਾਂ ਤੁਸੀਂ ਸੂਜੀ ਹੋਈ ਪਾ ਸਕਦੇ ਹੋ। ਅਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਕੁਛ ਬੇਸਣ ਪਾਇਆ ਅਤੇ ਨਾਲ ਆਪਾਂ ਪਾ ਦੇਣਾ ਜੀ ਨਮਕ। ਅਤੇ ਇਹ ਤੁਸੀਂ ਟੇਸਟ ਅਨੁਸਾਰ ਜਿਹੜੇ ਮਸਾਲੇ ਨੇ ਉਹ ਪਾ ਦਿਓ, ਜੋ ਗਰਮ ਮਸਾਲਾ, ਲਾਲ ਮਿਰਚ ਪਾਊਡਰ, ਹਰੀ ਮਿਰਚ, ਜਿਹੜੇ ਜਿਹੜੇ ਵੀ ਤੁਹਾਡੇ ਮਤਲਬ ਪਸੰਦ ਦੇ ਨੇਗੇ, ਰਸੋਈ ਦੇ ਵਿੱਚ ਆਪਣੇ ਆਮ ਵਰਤਦੇ ਹਾਂ ਆਪਾਂ, ਉਹ ਮਸਾਲੇ ਪਾ ਦਿਆਂਗੇ। ਚਾਟ ਮਸਾਲਾ ਪਾ ਦਿਓ ਜੀ, ਹੈ ਨਾ। ਅਤੇ ਕਈ ਵਾਰੀ ਮੈਗੀ ਵਾਲੇ ਪੈਕਟ ਪਏ ਹੁੰਦੇ, ਚਾਹੇ ਉਹ ਪਾ ਦਿਓ। ਅਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ। ਬੇਸਣ ਥੋੜ੍ਹਾ ਜਿਹਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਅਤੇ ਇਹਦਾ ਜਾਣੀ ਬੈਟਰ ਇੰਨਾ ਕੁ ਗਾੜਾ ਕਰ ਲੈਣਾ ਵੀ ਜਿਹੜਾ ਆਪਾਂ ਮਤਲਬ ਗਾੜਾ ਵੀ ਨਹੀਂ ਕਰਨਾ ਅਤੇ ਨਾ ਹੀ ਜ਼ਿਆਦਾ ਪਤਲਾ, ਜਿੱਦਾਂ ਹਲਕਾ ਜਿਹਾ ਨਰਮ ਹੀ ਰਹੇ, ਤਾਂ ਜੋ ਜਿਹਦੀ ਆਪਾਂ ਨੇ ਟਿੱਕੀਆਂ ਵਗੈਰਾ ਬਣਾ ਸਕੀਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ, ਸਾਰੇ ਜਿਹੜਾ ਸਮਾਨ ਪਾਇਆ ਗਾ, ਸਬਜ਼ੀਆਂ ਵਗੈਰਾ, ਮਸਾਲੇ ਜਿੰਨੇ ਵੀ ਨੇ, ਉਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਇਹ ਬਹੁਤ ਜਲਦੀ ਬਣ ਜਾਂਦਾ ਜਦੋਂ ਘਰ ਦੇ ਵਿੱਚ ਕੋਈ ਮਹਿਮਾਨ ਆ ਜੇ ਜਾਂ ਤੁਹਾਡਾ ਆਪਣਾ ਮਨ ਜਿਵੇਂ ਸਰਦੀਆਂ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ ਹੁੰਦਾ ਨਾ ਕਿ ਚਾਹ ਦੇ ਨਾਲ ਕੁਝ ਖਾਣ ਨੂੰ ਹੋਵੇ, ਤਾਂ ਇਹ ਬਹੁਤ ਜਲਦੀ ਬਣ ਜਾਣੇ ਆ, ਕਿਉਂਕਿ ਬ੍ਰੈਡ ਚਾਰ ਲੈ ਲਓ ਬਸ, ਉਹਨਾਂ ਦੇ ਨਾਲ ਆਪਾਂ ਨੇ ਮਿੰਟੋ ਮਿੰਟ ਹੀ ਬਣਾ ਦੇਣਾ। ਅਤੇ ਇਹਦੇ ਵਿੱਚ ਪਾ ਲੈਣਾ ਜੀ ਆਪਾਂ ਥੋੜ੍ਹਾ ਜਿਹਾ ਘਿਓ, ਇਹ ਆਪਸ਼ਨਲ ਆ, ਪਾਉਣਾ ਤੁਸੀਂ ਪਾ ਲਓ, ਇਹਦੇ ਨਾਲ ਥੋੜ੍ਹਾ ਸੋਫਟ ਬਣ ਜਾਂਦੇ ਆ। ਅਤੇ ਗੈਸ ਜੇ ਮਤਲਬ ਚਾਲੂ ਕਰ ਲਓ, ਮੀਡੀਅਮ ਜਿਹਾ ਕਰਨਾ, ਜ਼ਿਆਦਾ ਤੇਜ਼ ਨਹੀਂ ਕਰਨਾ, ਤਾਂ ਜੋ ਇਹ ਜਿਹੜਾ ਸਾਰਾ ਬੈਟਰ ਹੈ ਇਹਦੇ ਵਿੱਚ ਮਿਕਸ ਹੋ ਜਾਵੇ। ਅਤੇ ਹਲਕਾ ਹਲਕਾ, ਜ਼ਿਆਦਾ ਠੰਡੇ ਦੇ ਵਿੱਚ ਇਹ ਮਿਕਸ ਘੱਟ ਹੋਊਗਾ ਜੀ, ਜਿਵੇਂ ਘੀ ਵਗੈਰਾ ਪਾਇਆ ਆਪਾਂ। ਹੁਣ ਤਵਾ ਲੈ ਲੈਣਾ, ਤਵੇ ਨੂੰ ਗਰਮ ਕਰ ਲਿਆ, ਤਵੇ ਦੇ ਉੱਪਰ ਇੱਕ ਵਾਰੀ ਦੇਸੀ ਘਿਓ ਲਾਇਆ ਅਤੇ ਜ਼ਿਆਦਾ ਨਹੀਂ ਲਾਉਣਾ, ਇੱਕੋ ਵਾਰੀ ਸਿਰਫ। ਦੇਖੋ ਹੁਣ ਆਪਾਂ ਇੱਦਾਂ ਕਰਕੇ ਥੋੜ੍ਹਾ ਜਿਹਾ ਬੈਟਰ ਲੈਣਾ ਅਤੇ ਇਹਦੇ ਉੱਪਰ ਪਾ ਦੇਣਾ ਅਤੇ ਤਵੇ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਿਆ ਸੀ ਅਤੇ ਇੱਕ ਵਾਰੀ ਪਾਉਣਾ, ਬਾਰ-ਬਾਰ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ। ਅਤੇ ਜੇਕਰ ਤੁਹਾਡੇ ਕੋਲ ਨੋਨ ਸਟਿਕ ਆ, ਫਿਰ ਚਾਹੇ ਤੁਸੀਂ ਮਤਲਬ ਉਹਨੂੰ ਸਿਰਫ ਲਵੇਟ ਜੇ ਲਵੋ ਘਿਓ ਦੇ ਜਾਂ ਤੇਲ ਦੇ ਨਾਲ, ਅਤੇ ਨਾ ਚਾਹੇ ਨਾ ਹੀ ਲਾਵੋ, ਤਾਂ ਵੀ ਉਹ ਟਿੱਕੀਆਂ ਜਿਹੜੀਆਂ ਬਣ ਕੇ ਬਹੁਤ ਜ਼ਿਆਦਾ ਵਧੀਆ ਬਣਦੀਆਂ। ਇੱਦਾਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਦੇਖੋ ਜੀ ਜਿਹੜੀਆਂ ਟਿੱਕੀਆਂ ਨੇ ਆਪਣੀਆਂ ਬਣ ਕੇ ਤਿਆਰ ਆ। ਬਸ ਇੱਦਾਂ ਹੱਥਾਂ ਦੇ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਬੈਟਰ ਨੂੰ ਫੈਲਾ ਲੈਣਾ ਗਾ ਅਤੇ ਦੋ ਮਿੰਟ ਵੀ ਨਹੀਂ ਲੱਗਣੇ ਹੈਗੇ ਇਹਨਾਂ ਨੂੰ ਬਣਨ ਦੇ ਲਈ। ਇੱਦਾਂ ਬਣ ਕੇ ਆਪਣੇ ਕੋਲੇ ਰੈਡੀ ਹੋ ਗਿਆ। ਉੱਪਰੋਂ ਜਿਹੜਾ ਜਿਹੜਾ ਪੇਸਟ ਆ ਇਹ ਗਾੜਾ ਹੋ ਜੂ, ਜਿੱਦਾਂ ਪੱਕ ਜੇ ਜਾਊਗਾ ਤਾਂ ਆਪਾਂ ਨੂੰ ਪਤਾ ਲੱਗ ਜਾਣਾ। ਹੁਣ ਆਪਾਂ ਇਹਦਾ ਜਿਹੜਾ ਘਿਓ ਆ ਜਾਂ ਤੇਲ ਆ, ਉਹਨੂੰ ਤੁਸੀਂ ਇੱਦਾਂ ਦਾ ਤਵੇ ਦੇ ਉੱਪਰ ਥੋੜ੍ਹਾ ਜਿਹਾ ਸਾਰੇ ਪਾਸਿਆਂ ਨੂੰ ਖਿਲਾਰ ਦਿਓ। ਇੱਥੇ ਮੈਂ ਦੇਸੀ ਘਿਓ ਪਾਇਆ ਸੀ ਇਸ ਕਰਕੇ, ਪਰ ਹਰ ਵਾਰ ਨਹੀਂ ਪਾਉਣਾ, ਸਿਰਫ ਇੱਕ ਵਾਰ। ਅਤੇ ਹੁਣ ਇੱਦਾਂ ਜੀ ਸਾਡੇ ਕੋਲ ਸਾਰੀਆਂ ਟਿੱਕੀਆਂ ਬਣ ਕੇ ਰੈਡੀ ਹੋ ਜਾਣੀਆਂ। ਅਤੇ ਪਹਿਲਾਂ ਨਾ ਹਿਲਾਇਓ, ਉਦੋਂ ਬਾਅਦ ਹੱਥ ਮਤਲਬ ਜਦੋਂ ਥੋੜ੍ਹੇ ਜਿਹੇ ਪੱਕ ਜਾਣ ਫਿਰ ਆਪਾਂ ਇਹਨੂੰ ਇਹਦੀ ਜਿਹੜੀ ਦੂਸਰਾ ਸਾਈਡ ਆ ਉਹ ਪਲਟੀ ਮਾਰਾਂਗੇ, ਕਿਉਂਕਿ ਜਦੋਂ ਕੱਚੀਆਂ ਰਹਿ ਜਾਣਗੀਆਂ ਫਿਰ ਇਹ ਟੁੱਟ ਜਾਣਗੀਆਂ। ਮੈਂ ਤੁਹਾਨੂੰ ਦਿਖਾ ਦਿਆਂ, ਬਹੁਤ ਸੌਖੀਆਂ ਇਹ ਇਸ ਤਰ੍ਹਾਂ ਕਰਕੇ ਉਤਰ ਜਾਂਦੀਆਂ ਨੇ। ਅਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਟਿੱਕੀਆਂ ਨੇ ਉਹਨਾਂ ਨੂੰ ਆਪਾਂ ਪਾਸਾ ਇਹਨਾਂ ਦਾ ਬਦਲ ਦਾਂਗੇ। ਅਤੇ ਇਹ ਇਸੇ ਤਰ੍ਹਾਂ ਫਿਰ ਥੋੜ੍ਹੀਆਂ ਜਿਹੀਆਂ ਹੋਰ ਜਿਹੜੀਆਂ ਅਸੀਂ ਟਿੱਕੀਆਂ, ਦੇਖੋ ਬਿਨਾਂ ਉਹਦੇ ਤੋਂ ਪਾਈਆਂ, ਘਿਓ ਜਾਂ ਤੇਲ ਤੋਂ ਕੁਛ ਨਹੀਂ ਲਾਇਆ, ਬਸ ਇੱਕੋ ਵਾਰੀ ਲਾਇਆ। ਹੁਣ ਆਪਾਂ ਇਹਨਾਂ ਦਾ ਇੱਦਾਂ ਪਾਸਾ ਚੇਂਜ ਕਰਦੇ ਜਾਵਾਂਗੇ ਅਤੇ ਬਹੁਤ ਸੌਖੇ ਤਰੀਕੇ ਦੇ ਨਾਲ ਇਹ ਪਾਸਾ ਬਦਲ ਜਾਂਦਾ ਅਤੇ ਬੜੀਆਂ ਵਧੀਆ ਪੋਲੀਆਂ ਪੋਲੀਆਂ ਹੁੰਦੀਆਂ ਨੇ। ਬਿਨਾਂ ਆਲੂਆਂ ਤੋਂ ਆਪਾਂ ਅੱਜ ਬਣਾਵਾਂਗੇ ਟਿੱਕੀਆਂ। ਜੇ ਤੁਸੀਂ ਥੋੜ੍ਹਾ ਜਿਹਾ ਹੋਰ ਗਾੜਾ ਰੱਖ ਲਓਗੇ, ਚਾਹੇ ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਬਣਾ ਲਓ, ਪਰ ਜੇ ਆਪਾਂ ਥੋੜ੍ਹਾ ਬੈਟਰ ਨੂੰ ਲਾਈਟ ਜਿਹਾ ਹੀ ਮਤਲਬ ਗਾੜਾ ਕਰਾਂਗੇ ਤਾਂ ਬਹੁਤ ਜ਼ਿਆਦਾ ਪੋਲੀਆਂ ਬਣਦੀਆਂ। ਹੁਣ ਇਹ ਟਿੱਕੀਆਂ ਸਾਡੇ ਕੋਲ ਗਰਮ ਗਰਮ ਬਣ ਕੇ ਤਿਆਰ ਨੇ ਅਤੇ ਇੱਕ ਪਲੇਟ ਦੇ ਵਿੱਚ ਆਪਾਂ ਜੀ ਸਰਵ ਕਰਾਂਗੇ। ਤੁਹਾਡੇ ਕੋਲੇ ਜਿਹੜਾ ਜਿਹੜਾ ਵੀ, ਜੇ ਤਾਂ ਤੁਸੀਂ ਸੌਸ ਨਾਲ ਖਾਣਾ ਚਾਹੁੰਦੇ ਉਸ ਤਰ੍ਹਾਂ ਪਾ ਲਓ, ਨਹੀਂ ਤਾਂ ਇਹਦੇ ਉੱਪਰ ਆਪਾਂ ਮਲਾਈ ਜਿਹੜੀ ਪਾ ਲਾਂਗੇ ਜੀ। ਨਾਲ ਆਪਾਂ ਜਿਹੜੇ ਅਨਾਰ ਨੇ, ਮੈਂ ਉਹ ਅਨਾਰ ਪਏ ਸੀ ਮੇਰੇ ਕੋਲੇ, ਉਹ ਲਏ ਆ।
ਅਤੇ ਗਰੀਨ ਸੌਸ ਲੈ ਲਈ, ਚਿੱਲੀ ਸੌਸ ਲੈ ਲਈ, ਜਿਹੜੀ ਵੀ ਤੁਹਾਡੇ ਮਨ ਤੁਹਾਨੂੰ ਪਸੰਦ ਆ ਜੀ ਉਹ ਲੈ ਲਓ। ਅਤੇ ਬਾਜ਼ਾਰ ਨਾਲੋਂ ਕਿਤੇ ਦੁੱਗਣੀਆਂ ਵਧੀਆ ਇਹਦਾ ਟੇਸਟ ਆ ਅਤੇ ਬਹੁਤ ਹੀ ਜ਼ਿਆਦਾ ਵਧੀਆ ਬਿਨਾਂ ਤੇਲ ਦੇ, ਬਿਨਾਂ ਆਲੂ ਦੇ ਆਪਾਂ tikki ਬਿਨਾਂ ਤਲੇ ਅਤੇ ਬਣਾ ਕੇ ਆਪਾਂ ਜੀ ਖਾ ਸਕਦੇ ਹਾਂ ਅਤੇ ਸਾਰਿਆਂ ਨੂੰ ਖਵਾ ਸਕਦੇ ਹਾਂ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਜੀ ਮੇਰੇ ਕੋਲ ਟਿੱਕੀਆਂ ਬਣ ਕੇ ਰੈਡੀ ਨੇ ਅਤੇ ਜੇਕਰ ਤੁਹਾਨੂੰ ਪਸੰਦ ਆਈਆਂ ਜੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, thank you ਜੀ।